Late legendary champion stallion ਅਲਬਖਸ਼, ਅਲਬਖਸ਼ ਘੋੜੇ ਦਾ ਪੁੱਤ ਆ ਜੀ, ਹੂਬਹੂ ਆਪਦੇ ਪਿਓ ਦੀ ਕਾਪੀ। ਇਹਦਾ ਨਾਂ ਜੀ ਖੁਦਾ ਬਖਸ਼। ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ ਜੀ, ਬਿਲਕੁਲ ਆਪਦੇ ਪਿਓ ਦੀ ਕਾਪੀ ਹੈ ਜੀ ਖੁਦਾ ਬਖਸ਼। ਇਹਦੀ ਮਾਂ ਹਿਮਾਲਿਆ ਘੋੜੇ ਦੀ ਬੱਚੀ ਹੈ ਜੀ। ਇਹਦੇ ਓਨਰ ਸਿਧਾਰਥ ਗੁਪਤਾ ਜੀ, ਜੈ ਸਟੱਡ ਫਾਰਮ ਅੰਮ੍ਰਿਤਸਰ। ਬਹੁਤ ਬਹੁਤ ਮੁਬਾਰਕਾਂ ਜੀ ਵੀਰ ਨੂੰ। ਅੱਜ ਅਲਬਖਸ਼ ਘੋੜੇ ਨੂੰ ਅਸੀਂ ਯਾਦ ਕੀਤਾ ਇਸ ਵਛੇਰੇ ਨੂੰ ਦੇਖ ਕੇ ਮਿੱਤਰੋ, ਕਿਉਂਕਿ ਹੂਬਹੂ ਆਪਦੇ ਪਿਓ ਦੀ ਕਾਪੀ ਹੈ ਜੀ, ਬਿਲਕੁਲ ਜਿਵੇਂ ਇਹਦਾ ਪਿਓ ਮੂਰਤ ਬਣ ਕੇ ਖੜਦਾ ਸੀ ਸ਼ੋਆਂ ਦੇ ਵਿੱਚ। ਅੱਜ ਪਹਿਲਾ ਸ਼ੋਅ ਖੇਡਿਆ ਤੇ ਪਹਿਲੇ ਹੀ ਚੈਂਪੀਅਨ ਆ, ਤਾੜੀਆਂ ਲਾ ਦਿਓ ਮਿੱਤਰੋ। ਬੜਾ ਖੂਬਸੂਰਤ ਵਛੇਰਾ ਖੁਦਾ ਬਖਸ਼, ਸਾਇਰ ਅਲਬਖਸ਼, dam sired by Himalaya, owner Siddharth Gupta ਜੀ, ਜੈ ਸਟੱਡ ਫਾਰਮ ਅੰਮ੍ਰਿਤਸਰ। ਸਤਿ ਸ੍ਰੀ ਅਕਾਲ।